ਤਰ੍ਹਾਂ ਦਾ 22 ਜਨਵਰੀ ਦਾ ਦਿਨ ਆਪਣੇ ਇਤਿਹਾਸ 'ਚ ਦੀਵਾਲੀ ਦੇ ਰੂਪ 'ਚ ਮਨਾਇਆ ਜਾਣ ਵਾਲਾ ਹੈ। ਇਹ ਨਹੀਂ ਸਿਰਫ ਕਿ ਲੁਧਿਆਣਾ ਜਾਂ ਪੰਜਾਬ ਜਾਂ ਇੰਡੀਆ 'ਚ, ਆਲ ਓਵਰ ਵਰਲਡ 'ਚ ਹੀ ਇਹਦੀ ਸਭ ਨੂੰ ਬਹੁਤ ਵੇਟ ਹੈ ਔਰ ਖੁਸ਼ੀ।
ਇੱਕ ਹਵਨ 101 ਘੰਟੇ ਦਾ ਚੱਲੂਗਾ, ਲਗਾਤਾਰ 24 ਘੰਟੇ ਜਿਹਦਾ ਚੱਲੂਗਾ।
ਸਾਡੀ ਆਪਣੀ ਆਸਥਾ ਹੈਗੀ, ਉੱਥੇ ਜਾ ਕੇ ਸ਼੍ਰੀ ਰਾਮ ਦੀ ਪੂਜਾ ਜਾਂ ਅਰਚਨਾ ਕਰਾਂਗੇ। ਇਹ ਕੋਈ ਪਾਰਟੀਬਾਜ਼ੀ ਵੱਲੋਂ ਕਿਸੇ ਨੂੰ ਕੋਈ ਇੱਦਾਂ ਜ਼ਿਲ੍ਹਾ ਕੋਈ ਨਿਰਦੇਸ਼ ਨਹੀਂ ਹੈ ਕਿ ਤੁਸੀਂ ਜਾਣਾ ਹੈ ਕਿ ਨਹੀਂ ਜਾਣਾ ਹੈ। ਇਹ ਤੁਹਾਡੇ ਆਪਣੇ ਆਪਣੇ ਮਨ ਦੀ ਭਗਤੀ ਹੈ, ਆਪਣੇ ਮਨ ਦੀ ਸ਼ਰਧਾ ਹੈ ਕਿ ਤੁਸੀਂ ਕਿੱਥੇ ਜਾ ਕੇ ਪੂਜਾ ਅਰਚਨਾ ਕਰਨੀ ਹੈ। ਜੈ ਸ਼੍ਰੀ ਰਾਮ। ਜਿੱਦਾਂ ਕਿ ਤੁਸੀਂ ਸਾਰੇ ਦੇਖ ਰਹੇ ਹੋ ਕਿ ਇੱਥੇ ਸਾਡੀ ਗਊਸ਼ਾਲਾ 'ਚ ਰੈਗੂਲਰ ਯੱਗ ਚੱਲ ਰਿਹਾ ਹੈ। 22 ਜਨਵਰੀ ਨੂੰ ਰਾਮ ਲੱਲਾ ਜੀ ਦੇ ਆਉਣ ਦੀ ਖੁਸ਼ੀ 'ਚ ਅਯੋਧਿਆ, ਕਿਉਂਕਿ ਸਾਰੀ ਦੁਨੀਆ ਉੱਥੇ ਜਾ ਨਹੀਂ ਸਕਦੀ, ਤੇ ਜਿਹੜੇ ਜਿਹੜੇ ਮੰਦਿਰ, ਜਿਹੜੇ ਜਿਹੜੇ ਜਗ੍ਹਾ ਤੁਹਾਡੇ ਘਰਾਂ ਦੇ ਆਸ-ਪਾਸ ਹੈ ਜਾਂ ਜਿੱਥੇ ਤੁਸੀਂ ਮੰਨਦੇ ਹੋ, ਪੂਜਾ ਅਰਚਨਾ ਕਰਦੇ ਹੋ, ਅਸੀਂ ਸਭ ਨੂੰ ਇਹੀ ਕਹਿੰਦੇ ਹਾਂ ਕਿ ਉੱਥੇ ਹੀ ਤੁਸੀਂ ਸ਼੍ਰੀ ਰਾਮ ਦੀ ਸਤੁਤੀ ਕਰੋ, ਉਹਨਾਂ ਦੀ ਪੂਜਾ ਅਰਚਨਾ ਕਰੋ। ਤੇ ਇੱਕ ਤਰ੍ਹਾਂ ਦਾ 22 ਜਨਵਰੀ ਦਾ ਦਿਨ ਆਪਣੇ ਇਤਿਹਾਸ 'ਚ ਦੀਵਾਲੀ ਦੇ ਰੂਪ 'ਚ ਮਨਾਇਆ ਜਾਣ ਵਾਲਾ ਹੈ। ਇਹ ਨਹੀਂ ਸਿਰਫ ਕਿ ਲੁਧਿਆਣਾ ਜਾਂ ਪੰਜਾਬ ਜਾਂ ਇੰਡੀਆ 'ਚ, ਆਲ ਓਵਰ ਵਰਲਡ 'ਚ ਹੀ ਇਹਦੀ ਸਭ ਨੂੰ ਬਹੁਤ ਵੇਟ ਹੈ ਔਰ ਖੁਸ਼ੀ ਹੈ ਕਿ ਇਹ ਦਿਨ ਸਾਡੇ ਜੀਂਦੇ ਜੀ ਅਸੀਂ ਦੇਖਿਆ ਹੈ। ਔਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਦਾਂ ਹੀ ਸ਼੍ਰੀ ਰਾਮ ਆਪਣੀ ਕਿਰਪਾ ਦ੍ਰਿਸ਼ਟੀ, ਆਪਣਾ ਆਸ਼ੀਰਵਾਦ ਲੁਧਿਆਣਾ ਵਾਸੀਆਂ ਤੇ, ਪੰਜਾਬ ਵਾਸੀਆਂ ਤੇ, ਸਾਡੇ ਸਮੁੱਚੇ ਦੇਸ਼ ਵਾਸੀਆਂ ਤੇ ਬਣਾਏ ਰੱਖਣ, ਤਾਂ ਕਿ ਸਾਰੇ ਸੁੱਖ ਸ਼ਾਂਤੀ ਔਰ ਖੁਸ਼ਹਾਲੀ ਨਾਲ ਰਹਿਣ।
ਸਰ, ਇੱਕ ਪਾਸੇ ਜਿੱਥੇ ਕਾਂਗਰਸ ਵੱਲੋਂ ਬੇਸ਼ੱਕ ਜਿਹੜੀ ਹੈ ਇਨਕਾਰ ਕਰ ਦਿੱਤਾ ਗਿਆ ਸੀ ਉੱਥੇ ਪਹੁੰਚਣ ਨੂੰ, ਪਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੱਗਦਾ ਕਿ ਇੱਕ ਵੱਡਾ ਉਪਰਾਲਾ ਜਿਹੜਾ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੁਆਰਾ ਵੀ ਕੀਤਾ ਗਿਆ।
ਨਹੀਂ, ਬਿਲਕੁਲ। ਦੇਖੋ, ਸ਼੍ਰੀ ਰਾਮ ਸਭ ਦੇ ਹੈਗੇ ਆ, ਇਹ ਕਿਸੇ ਇੱਕ ਪਾਰਟੀਬਾਜ਼ੀ ਜਾਂ ਕੋਈ ਪੋਲੀਟੀਕਲ ਉਹ ਨਹੀਂ ਹੈ। ਅਸੀਂ ਲੋਕ ਜਿਹੜੇ ਅਯੋਧਿਆ ਨਹੀਂ ਜਾ ਸਕਦੇ, ਅਸੀਂ ਆਪਣੇ ਘਰਾਂ 'ਚ ਜਾਂ ਆਪਣੇ ਆਸ-ਪਾਸ ਦੇ ਮੰਦਿਰ 'ਚ ਜਾਂ ਜਿੱਥੇ ਵੀ ਸਾਡੀ ਆਪਣੀ ਆਸਥਾ ਹੈਗੀ, ਉੱਥੇ ਜਾ ਕੇ ਸ਼੍ਰੀ ਰਾਮ ਦੀ ਪੂਜਾ ਜਾਂ ਅਰਚਨਾ ਕਰਾਂਗੇ। ਇਹ ਕੋਈ ਪਾਰਟੀਬਾਜ਼ੀ ਵੱਲੋਂ ਕਿਸੇ ਨੂੰ ਕੋਈ ਇੱਦਾਂ ਜ਼ਿਲ੍ਹਾ ਕੋਈ ਨਿਰਦੇਸ਼ ਨਹੀਂ ਹੈ ਕਿ ਤੁਸੀਂ ਜਾਣਾ ਹੈ ਕਿ ਨਹੀਂ ਜਾਣਾ ਹੈ। ਇਹ ਤੁਹਾਡੇ ਆਪਣੇ ਆਪਣੇ ਮਨ ਦੀ ਭਗਤੀ ਹੈ, ਆਪਣੇ ਮਨ ਦੀ ਸ਼ਰਧਾ ਹੈ ਕਿ ਤੁਸੀਂ ਕਿੱਥੇ ਜਾ ਕੇ ਪੂਜਾ ਅਰਚਨਾ ਕਰਨੀ ਹੈ ਤਾਂ ਕਿਹੜੇ ਭਗਵਾਨ ਨੂੰ ਮੰਨਣਾ ਹੈ। ਤੇ ਜਿੱਦਾਂ ਬਿੱਟੂ ਜੀ ਨੇ ਪਹਿਲਾਂ ਕਿਹਾ ਕਿ ਸ਼੍ਰੀ ਰਾਮ ਸਭ ਦੇ ਰਾਮ ਹੈ, ਇਹ ਤੁਹਾਡੇ ਵੀ ਹੈ, ਸਾਡੇ ਵੀ ਹੈ, ਸਾਰੇ ਸਮੁੱਚੇ ਵਿਸ਼ਵ ਦੇ ਰਾਮ ਹੈ। ਤੇ ਇਹਨਾਂ ਦੀ ਪੂਜਾ ਅਰਚਨਾ ਕਰਨ 'ਚ ਤਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਸਭ ਦੀ ਆਪਣੀ ਆਪਣੀ ਸੋਚ ਹੈ, ਆਪਣਾ ਆਪਣਾ ਲੈਵਲ ਹੈ ਕਿ ਕਿੱਦਾਂ ਇਹਨੂੰ ਅਸੀਂ ਮਨਾਉਣਾ। ਅਸੀਂ ਤਾਂ ਪੂਰਾ 22 ਜਨਵਰੀ ਨੂੰ ਐਜ਼ ਅ ਦੀਵਾਲੀ ਮਨਾਉਣ ਜਾ ਰਹੇ ਹਾਂ ਤੇ ਇੱਦਾਂ ਹੀ ਅਸੀਂ ਜਿੱਦਾਂ ਇੱਥੇ ਯੱਗ ਚੱਲ ਰਿਹਾ, ਆਪਣੇ ਜਿੱਥੇ ਜਿੱਥੇ ਅਸੀਂ ਆਪਣੇ ਚਾਹੇ ਵਾਰਡਾਂ 'ਚ ਚਾਹੇ ਏਰੀਏ 'ਚ ਜਿੱਥੇ ਮੰਦਿਰ ਹੈਗੇ, ਉੱਥੇ ਅਸੀਂ ਇਹਨੂੰ ਜ਼ਰੂਰ ਮਨਾਵਾਂਗੇ 22 ਜਨਵਰੀ ਨੂੰ।
ਸਰ, ਮੈਂਬਰ ਪਾਰਲੀਮੈਂਟ ਖੁਦ ਵੀ ਪਹੁੰਚਣਗੇ?
ਬਿਲਕੁਲ, ਮੈਂਬਰ ਪਾਰਲੀਮੈਂਟ ਤੁਸੀਂ ਦੇਖ ਹੀ ਰਹੇ ਹੋ ਅੱਜ ਕੱਲ੍ਹ ਕਿ ਹਰ ਜਗ੍ਹਾ ਖੁਦ ਵੀ ਪਹੁੰਚ ਰਹੇ ਹੈ, ਉਹ ਵੀ ਪੂਰਾ ਇਹਦੇ ਵਿੱਚ ਇਨਵੋਲਵ ਹੈਗੇ। ਉਹਨਾਂ ਵੱਲੋਂ ਵੀ ਸਾਨੂੰ ਪੂਰੀ ਇੰਸਟਰਕਸ਼ਨ ਹੈ ਕਿ ਜਿੱਥੇ ਜਿੱਥੇ ਤੁਹਾਡੇ ਆਸ-ਪਾਸ ਮੰਦਿਰ ਜਾਂ ਆਏ, ਸਭ ਲੋਕਾਂ ਨੂੰ ਅਵੇਅਰ ਵੀ ਕਰੋ। ਵੈਸੇ ਤਾਂ ਲੋਕ ਆਪ ਹੀ ਬਹੁਤ ਅਵੇਅਰ ਨੇ, ਸਾਡੇ ਕਰਨ ਦੀ ਲੋੜ ਨਹੀਂ ਹੈ ਕਿ ਬਸ ਇੱਦਾਂ ਹੀ ਅਸੀਂ ਇਹੀ ਚਾਹਾਂਗੇ ਕਿ ਭਗਵਾਨ ਸ਼੍ਰੀ ਰਾਮ ਵੀ ਸਾਰਿਆਂ ਦੇ ਆਪਣਾ ਆਸ਼ੀਰਵਾਦ ਬਣਾਏ ਰੱਖਣ ਤਾਂ ਕਿ ਸਾਰੇ ਸੁੱਖ ਸ਼ਾਂਤੀ ਨਾਲ ਰਹਿਣ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ, ਮੇਰੇ ਰਾਮ ਸਬਕੇ ਰਾਮ। ਮੈਂ ਬਿੱਟੂ ਨਵਕਾਰ ਲੁਧਿਆਣਾ ਤੋਂ।
ਸਰ, ਅੱਜ ਜਿਹੜੇ ਹਵਨ ਜੱਗ ਵੀ ਹੋਏ ਨੇ, ਲਗਾਤਾਰ ਗੱਲ ਕਰੀਏ ਤਾਂ ਇਹ 121 ਘੰਟੇ ਦਾ ਜ਼ਿਕਰ ਕੀਤਾ 101।
101। ਇੱਕ ਇੱਕ ਇਹ ਭਾਜੀ ਇੱਕ ਹਵਨ 101 ਘੰਟੇ ਦਾ ਚੱਲੂਗਾ ਲਗਾਤਾਰ 24 ਘੰਟੇ ਜਿਹਦਾ ਚੱਲੂਗਾ।
ਕੀ ਪ੍ਰੋਗਰਾਮ?
ਬਾਕੀ 31 ਹਵਨ ਕੁੰਡ ਅਲੱਗ ਆ। ਉਹ 31 ਹਵਨ ਕੁੰਡਾਂ 'ਚ ਅਸੀਂ ਰੋਜ਼ 50 ਤੋਂ 60 ਫੈਮਲੀਆਂ, 70 ਫੈਮਲੀਆਂ, ਅੱਜ 60 ਤੋਂ 70 ਫੈਮਲੀਆਂ ਸੀ ਜੀ, ਰੋਜ਼ ਬੈਠ ਕੇ ਹਵਨ ਕਰਨਗੀਆਂ ਜੀ। ਤੇ ਇੱਕ ਹਵਨ ਕੁੰਡ ਜਿਹੜਾ ਉਹ ਤਾਂ 24 ਘੰਟੇ ਚਲਾਇਆ ਵੀ ਇਹ ਕੋਈ ਬੰਦੇ ਕੋਲ ਟਾਈਮ ਨਹੀਂ ਹੁੰਦਾ ਸਵੇਰੇ, ਕਿਸੇ ਵੇਲੇ ਕੋਈ ਬਿਮਾਰ ਹੁੰਦਾ, ਉਹਦੇ ਲਈ ਉਹ ਵਿੱਚ ਆ ਕੇ ਆਪਣੇ ਦਰਸ਼ਨ ਕਰੇ ਤੇ ਆਪਣੀ ਹਵਨ ਆਹੂਤੀ ਪਾ ਜਾਵੇ ਜੀ। ਇਸ ਕਰਕੇ ਇਹ 22 18 ਤੋਂ 22, 17 ਨੂੰ ਅਸੀਂ ਸ਼ੋਭਾ ਯਾਤਰਾ ਕੱਢੀ ਆ, 18 ਤੋਂ 22 5 ਦਿਨ ਇਹ ਹਵਨ ਕੁੰਡ ਹੋਣਗੇ।
ਭਗਵਾਨ ਸ਼੍ਰੀ ਰਾਮ ਜੀ ਨੂੰ ਸਮਰਪਿਤ ਕਿਹਾ ਜਾ ਸਕਦਾ ਹੈ ਕਿ ਅਯੋਧਿਆ ਵਿਖੇ ਜਿਹੜੇ ਲੋਕ ਨਹੀਂ ਜਾ ਸਕਦੇ ਜਾਂ ਉੱਥੇ ਹਵਨ ਕੁੰਡ ਦੇ ਵਿੱਚ ਨਹੀਂ ਬੈਠ ਸਕਦੇ, ਤਾਂ ਇੱਥੇ
ਵੱਡੀ ਗਿਣਤੀ 'ਚ ਲੋਕ ਜਿਹੜੇ ਨੇ।
ਇਹ ਉਹੀ ਪ੍ਰਯਾਸ ਕੀਤਾ ਜੀ, ਜਦੋਂ ਮੋਦੀ ਜੀ ਨੇ ਆ ਕਿਹਾ ਸੀਗਾ ਵੀ ਯਾਰ ਹਰ ਆਦਮੀ ਅਯੋਧਿਆ ਨਹੀਂ ਆ ਸਕਦਾ, ਕੁਝ ਕਰੋ, ਤੇ ਅਸੀਂ ਸਾਡੇ ਮੰਤਰੀ ਜੀ ਜਿਹੜੇ ਐਕਸ ਮੰਤਰੀ ਜੀ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਇੱਕੋ ਗੱਲ ਕਹੀ, ਯਾਰ ਪਾਰਟੀਆਂ ਤੋਂ ਉੱਪਰ ਹਟ ਕੇ ਕੰਮ ਕਰੋ, ਵਧੀਆ ਕਰੋ, ਪ੍ਰਭੂ ਰਾਮ ਲਈ ਕੰਮ ਕਰੋ। ਤੇ ਇਸ ਕਰਕੇ ਪ੍ਰਭੂ ਰਾਮ ਲਈ ਕੰਮ ਕਰ ਰਿਹਾ। ਇਹ ਮੇਰਾ ਛੋਟਾ ਭਰਾ ਸੰਨੀ ਭੱਲਾ ਮੇਰੇ ਨਾਲ ਖੜਾ, ਇਹ ਤੇ ਮੈਂ, ਅਸੀਂ ਦੋਨਾਂ ਨੇ, ਇਹਨੇ ਵੀ ਸਾਰੇ ਸ਼ਹਿਰ 'ਚ ਪੋਸਟਰ ਲਵਾਤੇ ਆ ਤੇ ਮੈਂ ਵੀ ਲਵਾਤੇ ਆ, ਜਦ ਕਿ ਅਸੀਂ ਹੈ ਕਾਂਗਰਸੀ ਸੀਗੇ, ਲੇਕਿਨ ਪਾਰਟੀਆਂ ਤੋਂ ਉੱਪਰ ਹਟ ਕੇ ਕੰਮ ਕਰ ਰਹੇ ਹਾਂ, ਤੇ ਉਹਨਾਂ ਦੇ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਆਸ਼ੂ ਜੀ ਦੇ ਇਹ ਕੰਮ ਕਰ ਰਹੇ ਆ। ਕੋਈ ਇਹ 'ਚ ਪਾਰਟੀ ਨਹੀਂ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਆਪਣੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਆਪਣੇ ਸਮਾਜ ਤੋਂ ਉੱਪਰ ਉੱਠ ਕੇ, ਨਹੀਂ ਮੈਂ ਬਾਣੀਆਂ, ਮੈਂ ਜੈਨੀ, ਮੈਂ ਬਾਹਮਣ, ਸਾਰਿਆਂ ਤੋਂ ਉੱਪਰ ਉੱਠ ਕੇ ਪ੍ਰਭੂ ਰਾਮ ਲਈ ਕੰਮ ਕਰੋ ਤੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਇੱਥੇ ਆਓ। ਅਸੀਂ ਅਯੋਧਿਆ ਤੋਂ ਰੱਜ ਮੰਗਾਈ ਹੈ, ਜਿਹਨੂੰ ਮਿੱਟੀ ਕਹਿੰਦੇ ਆ, ਉਹਦਾ ਤਿਲਕ ਕਰਦੇ ਆ। ਮਾਤਾ ਸੀਤਾ ਦੇ ਘਰੋਂ ਨੇਪਾਲ ਚੋਂ ਜਲ ਮੰਗਾਇਆ, ਜਿਹਦਾ ਚਰਨਾਮਤ ਦਿੰਦੇ ਆ, ਤੇ ਰਾਮ ਸੇਤੂ ਤੋਂ ਪੱਥਰ ਮੰਗਾਇਆ, ਜਿਹੜਾ ਅਸੀਂ ਅੰਦਰ ਲੋਕਾਂ ਦੇ ਦਰਸ਼ਨਾਂ ਲਈ ਰੱਖਿਆ ਦਾ।
ਸਰ, ਖੁਦ ਵੀ ਪਹੁੰਚਣਗੇ ਆਸ਼ੂ ਜੀ?
ਆਸ਼ੂ ਜੀ ਤਾਂ ਰੋਜ਼ ਹੀ ਇੱਥੇ ਹੁੰਦੇ ਆ ਜੀ। ਕੱਲ ਤੁਹਾਡੇ ਤੋਂ ਬਾਅਦ ਚੱਲ ਆ ਗਏ ਸੀਗੇ, ਅੱਜ ਵੀ ਆਣਗੇ, ਤੇ ਅੱਜ ਕਿਸੇ ਗੱਲ ਤੇ ਲੇਟ ਹੋ ਗਏ, ਕੱਲ ਤੋਂ ਤਾਂ ਤੁਹਾਨੂੰ ਸਵੇਰੇ ਮਿਲਣਗੇ ਜੀ, ਰੋਜ਼ ਮਿਲਣਗੇ, ਪੰਜੇ ਦਿਨ ਮਿਲਣਗੇ ਜੀ।